Jathedar Gurdev Singh Kaunke ਨੂੰ ਜਥੋ ਜਥੇਦਾਰ ਬਣਾਇਆ ਤੇ ਕੌਮ ਦੇ ਨੌਜਵਾਨਾਂ ਦੀ ਜਿਹੜੀ ਜੈਕਾਰੇ ਦੀ ਗੂੰਜ ਸੀ, ਉਹਨੇ ਸਾਰਾ ਵਾਤਾਵਰਨ ਗੁੰਜਾ ਕੇ ਰੱਖ ਦਿੱਤਾ ਸੀ। ਕੌਮ ਤੇਰਾ ਕਦੋਂ ਦੇਣ ਦੇਵੇਗੀ? ਇਹੋ ਜਿਹੀਆਂ ਸ਼ਖਸੀਅਤਾਂ ਵਾਹਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਕਿਰਪਾ ਕਰਕੇ ਆਪਣੇ ਪੰਥ ਨੂੰ ਦੇ, ਵਾਰ-ਵਾਰ ਦੇ, ਤੇਰੀ ਕੌਮ ਦੀ ਵਿਗੜੀ ਸੌਰ ਜਾਵੇ। ਨਹੀਂ ਤਾਂ ਇੱਥੇ ਬਿਨਾਂ ਮੰਗੇ ਹੀ ਮਾਫੀਆਂ ਦੇ ਦਿੰਦੇ ਆ ਸਰਸੇ ਵਾਲਿਆਂ ਨੂੰ। ਇਹ ਸਾਫਾ ਪਾਉਣਾ ਉਹਨਾਂ ਦੇ ਗਲ ਵਿੱਚ ਕਿ ਇਹਨੂੰ ਵਾਪਸ ਲਓ। ਜਿਸ ਬੰਦੇ ਨੇ ਗੁਰਦੇਵ ਸਿੰਘ ਕਾਉਂਕੇ ਦੀ ਰਿਪੋਰਟ ਨੱਪ ਕੇ ਰੱਖੀ ਤੇ ਉਸ ਮਹਾਨ ਸ਼ਹੀਦ ਨੂੰ ਭੁਲਾਉਣ ਲਈ ਪੂਰੇ ਯਤਨ ਕੀਤੇ, ਅੱਜ ਤੱਕ ਉਹਨੂੰ ਭਗੌੜਾ ਰੱਖਿਆ ਹੋਇਆ ਕਾਗਜ਼ਾਂ ਵਿੱਚ, ਉਹਨਾਂ ਦੇ ਕੋਲੋਂ ਅੱਜ ਇਹਨਾਂ ਦੇ ਕੋਲੋਂ ਵਾਪਸ ਕਰਾਉਣਾ। ਅਸੀਂ ਤਾਂ ਵਾਪਸ ਲੈ ਚੁੱਕੇ ਹਾਂ ਸਰਬੱਤ ਖਾਲਸੇ ਵਿੱਚ। ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਔਰ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪਵਿੱਤਰ ਜਿੱਥੇ ਧੜ ਦਾ ਸੰਸਕਾਰ ਭਾਈ ਲੱਖੀ ਸ਼ਾਹ ਵਣਜਾਰਾ ਜੀ ਨੇ ਕੀਤਾ ਹੈ, ਉਸ ਧਰਤੀ ਤੇ ਆਪ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੱਦੇ ਦੇ ਉੱਪਰ, ਸਿੱਖ ਜਥੇਬੰਦੀਆਂ ਦੇ ਸੱਦੇ ਉੱਪਰ, ਦਿੱਲੀ ਦੀਆਂ ਸੰਗਤਾਂ ਦੇ ਸੱਦੇ ਉੱਪਰ ਸੁਭਾਏ ਮਾਨ ਹੋ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਸੋਹਣਾ ਜ਼ਿਕਰ ਕੀਤਾ ਗੁਰਮੁਖ ਨੇ, ਕਾਲਕਾ ਜੀ ਨੇ। ਇਹ ਉਹ ਧਰਤੀ ਹੈ ਵੀਰੋ ਜਿੱਥੇ ਆਪਾਂ ਬੈਠੇ ਹਾਂ। ਇੱਥੇ ਲੱਖੀ ਸ਼ਾਹ ਵਣਜਾਰੇ ਨੇ ਸਤਿਗੁਰਾਂ ਦੇ ਧੜ ਦਾ ਸੰਸਕਾਰ ਕੀਤਾ ਸੀ, ਜਿਹਦੇ ਬਾਰੇ ਹੁਕਮ ਸੀ ਬਾਦਸ਼ਾਹ ਦਾ ਕਿ ਇਹਨੂੰ ਕੋਈ ਚੱਕ ਨਹੀਂ ਸਕਦਾ, ਇਹਦਾ ਸੰਸਕਾਰ ਕਰ ਨਹੀਂ ਸਕਦਾ, ਇੱਥੇ ਹੀ ਇੱਲਾਂ ਗਿਰਝਾਂ ਹੋਰ ਜਾਨਵਰ ਖਾਣਗੇ। ਤੇ ਲੁਕਾ ਕੇ ਰੂਮ ਵਿੱਚ ਕਹਿੰਦੇ ਇੱਥੇ ਲਿਆ ਕੇ ਸੰਸਕਾਰ ਕੀਤਾ। ਤੇ ਆਹ ਜਿਹੜੀ ਪਹਾੜੀ ਹੈ ਨਾ ਪਿੱਛੇ, ਇਸ ਪਹਾੜੀ ਤੇ ਖੜ੍ਹ ਕੇ ਲੱਖੀ ਸ਼ਾਹ ਵਣਜਾਰੇ ਨੇ ਕਿਹਾ ਸੀ ਕਿ ਲੋਕੋ ਮੈਂ ਲੁੱਟਿਆ ਗਿਆ, ਅਸੀਂ ਲੁੱਟੇ ਗਏ, ਸਾਡਾ ਸਭ ਕੁਝ ਖਤਮ ਹੋ ਗਿਆ। ਇਹ ਧਰਤੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਉਹਨਾਂ ਪਿਆਰਿਆਂ ਦੀ ਹੈ ਜਿੱਥੇ ਆ ਰਾਸ਼ਟਰਪਤੀ ਭਵਨ ਹੈ ਤੇ ਆ ਪਾਰਲੀਮੈਂਟ ਹੈ। ਇਹ ਗੌਰਮੈਂਟ ਅੰਗਰੇਜ਼ ਨੇ ਲਈ ਕਮੇਟੀ ਕੋਲੋਂ, ਪੰਥ ਕੋਲੋਂ, ਇਹਦੇ ਇਵਜ਼ 'ਚ ਜ਼ਮੀਨ ਹਰਿਆਣੇ ਵਿੱਚ ਦਿੱਤੀ ਗਈ, ਜਿੱਥੇ ਗੁਰੂ ਦਾ ਸੰਸਕਾਰ ਕੀਤਾ ਧੜ ਦਾ, ਉੱਥੋਂ ਇਹ ਦੇਸ਼ ਦੀ ਸੱਤਾ ਚੱਲ ਰਹੀ ਹੈ।
ਸਿੱਖੋ, ਉੱਥੋਂ ਸੱਤਾ ਚੱਲ ਰਹੀ ਹੈ, ਉੱਥੇ ਰਾਸ਼ਟਰਪਤੀ ਭਵਨ ਹੈ, ਉੱਥੇ ਪਾਰਲੀਮੈਂਟ ਭਵਨ ਹੈ, ਉੱਥੇ ਰੱਖਿਆ ਮੰਤਰਾਲਾ, ਉੱਥੇ ਗ੍ਰਹਿ ਮੰਤਰਾਲਾ ਹੈ। ਇਹ ਪਹਾੜੀ ਹੈ ਜਿਹਦੇ ਤੇ ਖੜ੍ਹ ਕੇ ਉਹਨੇ ਆਵਾਜ਼ ਦਿੱਤੀ ਸੀ, ਹੂਕ ਦਿੱਤੀ ਸੀ ਕਿ ਸਾਡਾ ਸਭ ਕੁਝ ਲੁੱਟਿਆ ਗਿਆ, ਇੱਥੋਂ ਦੇਸ਼ ਚੱਲ ਰਿਹਾ ਹੈ। ਸ਼ਹੀਦਾਂ ਦੀ ਕਮਾਈ ਬਹੁਤ ਵੱਡੀ ਹੁੰਦੀ ਹੈ। ਮੈਂ ਜ਼ਿਆਦਾ ਲੰਮੀ ਗੱਲ ਨਹੀਂ ਕਰਨੀ। ਮੈਨੂੰ ਉਹ ਦਿਨ ਯਾਦ ਹੈ ਜਿੱਦਣ jathedar gurdev singh kaunke ਨੂੰ ਅਸੀਂ ਜਥੇਦਾਰ ਬਣਾਇਆ। ਦਮਦਮੀ ਟਕਸਾਲ ਵੱਲੋਂ ਸਰਬੱਤ ਖਾਲਸਾ ਸੱਦਿਆ ਗਿਆ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ। ਬੜਾ ਸਾਫ਼ ਸੀ ਕਿ ਜਿਨ੍ਹਾਂ ਨੇ ਦਿੱਲੀ ਦੇ ਹੁਕਮਰਾਨਾਂ ਦੀ ਫੌਜ ਵਿੱਚ ਸ਼ਾਮਲ ਹੋ ਕੇ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ ਸੀ, ਉਹਨਾਂ ਨੂੰ ਇੱਥੇ ਸਨਮਾਨ ਦੇਣੇ ਸੀ, ਜਰਨੈਲਾਂ ਨੂੰ, ਅਫਸਰਾਂ ਨੂੰ, ਜਿਹੜੇ ਉੱਥੇ ਮਰੇ ਸੀ, ਜ਼ਖਮੀ ਹੋਏ, ਐਰਾ ਵਗੈਰਾ ਜੋ ਵੀ ਸੀ। ਉਹਦੇ ਬਰਾਬਰ ਹੀ ਸੰਤ ਜਰਨੈਲ ਸਿੰਘ ਦੇ ਪਰਿਵਾਰ ਨੂੰ ਬਾਬਾ ਦੀਪ ਸਿੰਘ ਦਾ ਸ਼ਹੀਦੀ ਮੈਡਲ, ਭਾਈ ਅਮਰੀਕ ਸਿੰਘ ਦੇ, ਭਾਈ ਨੌ ਸਿੰਘ ਦਾ ਔਰ ਬਾਬਾ ਅਠਾਰਾਂ ਸਿੰਘ ਨੂੰ ਨਵਾਬ ਕਪੂਰ ਸਿੰਘ ਦਾ ਤੇ ਆਹਲੂਵਾਲੀਆ ਦਾ ਜਨਰਲ ਸ਼ਬੇਗ ਸਿੰਘ ਨੂੰ ਦੇਣਾ ਸੀ। ਚੈਲੰਜ ਪ੍ਰਵਾਨ ਕਰਨ ਦਾ ਮੌਕਾ ਸੀ, ਸਰਬੱਤ ਖਾਲਸਾ ਸੱਦਿਆ ਹੋਇਆ ਸੀ। ਉਸ ਤੋਂ ਪਹਿਲੀ ਰਾਤ ਜਥੇਦਾਰ ਬਣਾਉਣ ਲਈ ਬੂਟਾ ਹੁੰਦਾ ਬਣਾਇਆ ਹੋਇਆ ਤਖਤ ਸਾਹਿਬ ਦੀ ਇਮਾਰਤ ਜਿਹੜੀ ਉੱਥੋਂ ਇੱਥੋਂ ਕੋਈ ਇੱਕ ਲੈ ਕੇ ਗਿਆ ਸੀ, ਉਹ ਢਾਹ ਕੇ ਨਵੇਂ ਸਿਰੇ ਉਸਾਰਨ ਦਾ ਪ੍ਰੋਗਰਾਮ ਸੀ ਤੇ ਜਥੇਦਾਰ ਬਣਾਉਣ ਦਾ ਮਾਮਲਾ ਆਇਆ ਤੇ ਸਮੁੱਚੀ ਟਕਸਾਲ ਤੇ ਫੈਡਰੇਸ਼ਨ ਵਾਲਿਆਂ ਨੇ ਰਲ ਕੇ ਦਲੀਪ ਸਿੰਘ ਰੋਡੇ ਦਾ ਨਾਮ ਪਾਸ ਕੀਤਾ। ਭਾਈ ਜਸਵੀਰ ਸਿੰਘ ਹੋਰਾਂ ਦੇ ਚਾਚਾ ਜੀ ਜਗਜੀਤ ਸਿੰਘ ਜੀ ਬੜੇ ਸਿਆਣੇ, ਬੜੇ ਸੁਲਝੇ, ਬਹੁਤ ਦੂਰ ਦੇ ਦੇਸ਼ ਲੈ ਕੇ ਚੱਲਣ ਵਾਲੇ। ਉਹ ਮਿਲੇ ਮੈਨੂੰ, ਕਹਿੰਦੇ ਤੁਸੀਂ ਫੈਸਲਾ ਕਰ ਲਿਆ, ਉਹਦੀ ਉਮਰ ਵੀ ਛੋਟੀ ਹੈ, ਇਹ ਉਮਰ ਦਾ ਵੀ ਤਜਰਬੇਕਾਰ ਹੈ, ਇਹ ਸਾਰਾ ਕੁਝ ਜਾਣਦਾ ਹੈ, ਹੱਡੀ ਹੰਢਾਇਆ ਕਰਨ, ਬੜਾ ਨਿਤਨੇਮੀ ਸਿਮਰਨ ਵਾਲਾ ਔਰ ਸਿਰਗੜੀ ਸਿੱਖ ਹੈ, ਇਹਨੂੰ ਕਿਉਂ ਨਹੀਂ ਬਣਾਉਂਦੇ? ਮੈਂ ਕਿਹਾ ਜੀ ਮੈਂ ਤਾਂ ਮਾੜਾ ਮੋਟਾ ਜਾਣਦਾ ਕਿ ਬਹੁਤੇ ਜਾਣਦੇ ਨਹੀਂ ਗੇ ਕਿ ਉਹ ਜਥੇਬੰਦੀ 'ਚ ਰਹੇ ਨਹੀਂ ਸੀ। ਕਹਿੰਦਾ ਜੀ ਤੁਸੀਂ ਬਣਾ ਕੇ ਦੇਖੋ, ਕੌਮ ਦੀਆਂ ਉਹ ਲੀਹਾਂ ਪਾ ਦੇਗਾ ਕਿ ਜਿਹਨੂੰ ਆਉਣ ਵਾਲੀ ਕੌਮ ਜਿਹੜੀ ਸਦਾ ਪੂਜਦੀ ਰਹੇਗੀ। ਰਾਤ ਤੱਕ ਫੈਸਲਾ ਉਹੀ ਸੀ, ਦੋ ਚਾਰ ਦਿਨ ਪਹਿਲਾਂ ਤੋਂ ਚੱਲਣ ਡਿਆ ਸੀ। ਦਬਾ ਦਬ ਮਨਵੀਰ ਸਿੰਘ ਨੂੰ, ਮਾਣੋ ਚਾਲ ਨੂੰ, ਗੁਰਦੇਵ ਸਿੰਘ ਮਾਲਾ, ਤਿੰਨ ਚਾਰ ਜਾਣੇ ਅਸੀਂ ਕਿਹਾ ਯਾਰ ਆਹ ਮਸਲਾ ਆ ਗਿਆ, ਕਿਵੇਂ ਕਰ ਲਈਏ? ਕਹਿੰਦੇ ਕੋਈ ਗੱਲ ਨਹੀਂ, ਬਣਾ ਦਿਓ। ਇਹ ਦਲੀਪ ਸਿੰਘ ਨੂੰ ਪੁੱਛਿਆ ਵੀ ਤੈਨੂੰ ਇਤਰਾਜ਼ ਨਹੀਂ? ਕਹਿੰਦਾ ਕੋਈ ਇਤਰਾਜ਼ ਨਹੀਂ। jathedar gurdev singh kaunke ਨੂੰ ਜਥੋ ਜਥੇਦਾਰ ਬਣਾਇਆ ਤੇ ਕੌਮ ਦੇ ਨੌਜਵਾਨਾਂ ਦੀ ਜਿਹੜੀ ਜੈਕਾਰੇ ਦੀ ਗੂੰਜ ਸੀ, ਉਹਨੇ ਸਾਰਾ ਵਾਤਾਵਰਨ ਗੁੰਜਾ ਕੇ ਰੱਖ ਦਿੱਤਾ ਸੀ।
ਤੇ ਅਗਲੇ ਦਿਨ ਮਰਜ਼ਾਦਾ ਮੁਤਾਬਕ ਹਰਿਮੰਦਰ ਸਾਹਿਬ ਮੱਥਾ ਟੇਕਣਾ, ਉੱਥੋਂ ਦੇ ਸਿੰਘ ਸਾਹਿਬ ਨੇ ਸਰੋਪੋ ਦੇਣਾ ਹੁੰਦਾ, ਅਰਦਾਸ ਕਰਨੀ ਹੁੰਦੀ ਹੈ, ਉਹ ਕੀਤੀ। ਉੱਥੋਂ ਮੁੜ ਕੇ ਸਾਰੇ ਗੁਰੂ ਤੇਗ ਬਹਾਦਰ ਸਾਹਿਬ ਦੇ ਹੋਰ ਸਾਰੇ ਸਥਾਨਾਂ ਥਾਣੀ ਹੋ ਕੇ ਬਾਬੇ ਅਟੱਲ ਜਾ ਕੇ ਤੇ ਮਗਰਲੇ ਪਾਸੇ ਦੋ ਅਕਾਲ ਤਖਤ ਦੇ ਜਥੇਦਾਰਾਂ ਦਾ ਇਕੱਠਾ ਥਾਂ ਹੈ। ਪੁਰਾਣੀ ਰਵਾਇਤ ਹੁੰਦੀ, ਹੁਣ ਤਾਂ ਅਸੀਂ ਰਵਾਇਤਾਂ ਤੋੜਤੀਆਂ ਨੇ, ਕੌਮ ਨੇ ਨਹੀਂ ਰਹਿਣ ਦਿੱਤੀਆਂ। ਉੱਥੇ ਤੱਕ ਜਥੇਦਾਰ ਨੂੰ ਲੈ ਕੇ ਜਾਂਦੇ। ਮੈਂ ਜਨੋਆ ਸਾਹਿਬ ਨੂੰ ਤੇ ਗੁਰਦਿਆਲ ਆਪਣੇ ਗਿਆਨੀ ਕਿਰਪਾਲ ਸਿੰਘ ਨੂੰ ਉੱਥੋਂ ਤੱਕ ਜਾਂਦਿਆਂ ਦੇਖਿਆ ਸੀ। ਉਸੇ ਰਾਹ ਦੇ ਉੱਤੇ ਅਸੀਂ ਉੱਥੇ ਚਲੇ ਗਏ। ਨਵਾਬ ਕਪੂਰ ਸਿੰਘ ਤੇ ਜੱਸਾ ਸਿੰਘ ਆਹਲੂਵਾਲੀਆ ਦਾ ਇਕੱਠਾ ਸੰਸਕਾਰ ਦਾ ਥਾਂ ਹੈ ਬਾਬੇ ਅਟਲ ਦੇ ਨਾਲ। ਉੱਥੇ ਜਾ ਕੇ ਭਾਈ ਮਣੀ ਸਿੰਘ ਦਾ ਤੇ ਤਿੰਨੇ ਨਾਂ ਲੈ ਕੇ ਸਿੰਘ ਸਾਹਿਬ ਨੇ ਅਰਦਾਸ ਕਰਨੀ ਸੀ। ਕਹਿੰਦਾ, ਭਾਈ ਮਣੀ ਸਿੰਘ ਜੀ, ਤੁਸੀਂ ਸ਼ਹਾਦਤ ਦਿੱਤੀ ਸੀ ਤੇ ਇਹਨਾਂ ਜਰਨੈਲਾਂ ਨੇ ਲੜਾਈ ਲੜੀ ਹੈ ਜਥੇਦਾਰਾਂ ਨੇ, ਤੇ ਮੈਨੂੰ ਨਿਮਾਣੇ ਨਿਤਾਣੇ ਛੋਟੇ ਜਿਹੇ ਵਿਅਕਤੀ ਨੂੰ ਤੁਹਾਡੇ ਚਰਨਾਂ 'ਚ ਪਾਤਾ ਪੰਥ ਨੇ, ਲਾਜ ਤੁਸੀਂ ਰੱਖ ਲਿਓ। ਮੈਨੂੰ ਕਦੇ ਉਹ ਅੱਖਰ ਨਹੀਂ ਭੁੱਲਦੇ। ਕਹਿੰਦਾ ਲਾਜ ਤੁਸੀਂ ਰੱਖ ਲਿਓ, ਆਪਣੇ ਪੰਥ ਦੀ ਸੇਵਾ ਲੈ ਲਿਓ, ਇਹ ਠੀਕਰਾ ਵੀ ਤੁਹਾਡੇ ਚਰਨਾਂ 'ਚ ਕਿਤੇ ਟੁੱਟ ਟੱਟ ਜਾਵੇ। ਇਹ ਅਰਦਾਸ ਕੀਤੀ ਉਸ ਜਥੇਦਾਰ ਨੇ, ਪਰ ਉਸ ਨੇ ਉਹਨੇ ਮਰਦਾਨਗੀ ਦੇ ਨਾਲ, ਦਲੇਰੀ ਨਾਲ, ਦ੍ਰਿੜਤਾ ਨਾਲ ਲੜਨ ਵਾਲੇ ਸਿੱਖਾਂ ਦੇ ਆਹਲੂਵਾਲੀਆ ਨਵਾਬ ਕਪੂਰ ਸਿੰਘ ਵਾਲੇ ਗੁਣਾਂ ਨੂੰ ਵੀ ਹਿਰਦੇ ਧਾਰਿਆ ਤੇ ਭਾਈ ਮਣੀ ਸਿੰਘ ਵਾਲੇ ਗੁਣਾਂ ਨੂੰ ਵੀ ਹਿਰਦੇ ਧਾਰਿਆ। ਜਦ ਬੰਦ ਬੰਦ ਕੱਟਿਆ ਜਾ ਰਿਹਾ ਸੀ, ਜਦ ਉਹਨੂੰ ਤਸੀਹੇ ਦਿੱਤੇ ਜਾ ਰਹੇ ਸਨ, ਇੰਨਾ ਸਿਰੜੀ ਸਿੱਖ ਸੀ। ਅੱਜ ਮੈਂ ਜਦੋਂ ਯਾਦ ਕਰਦਾ ਨਾ, ਜਿੱਦਣ ਦਾ ਮੈਂ ਪਹਿਲਾਂ ਤੋਂ ਵੀ ਵੇਖਦੇ ਸਾਂ ਕਿ ਕਮਾਈ ਵਾਲਾ ਸੀ, ਸਿਮਰਨ ਵਾਲਾ ਸੀ, ਨਾਮ ਬਾਣੀ ਵਾਲਾ ਸੀ, ਦ੍ਰਿੜਤਾ ਵਾਲਾ ਸੀ, ਸੱਚ ਬੋਲਣ ਵਾਲਾ ਸੀ। ਤੇ ਜਦੋਂ ਉਹਦੀ ਸ਼ਹਾਦਤ ਨੂੰ ਦੇਖਦੇ ਹਾਂ ਤੇ ਮਨ ਜਿਹੜਾ ਨਾ ਸੋਚਦਾ ਕਿ ਵਾਹਿਗੁਰੂ, ਨਿਮਾਣਿਆਂ ਨਿਤਾਣਿਆਂ ਦੇ ਕੋਲੋਂ ਐਸ ਏਡੀ ਵੱਡੀ ਸ਼ਖਸੀਅਤ ਦਾ ਨਾਮ ਤੂੰ ਉਸ ਦਿਨ ਉਹਨੂੰ ਸਰੋਪੋ ਦਵਾਤਾ, ਤੇਰਾ ਕਿਵੇਂ ਦੇਣ ਦਿਆਂਗੇ? ਕੌਮ ਤੇਰਾ ਕਦੋਂ ਦੇਣ ਦੇਵੇਗੀ? ਇਹੋ ਜਿਹੀਆਂ ਸ਼ਖਸੀਅਤਾਂ ਵਾਹਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਕਿਰਪਾ ਕਰਕੇ ਆਪਣੇ ਪੰਥ ਨੂੰ ਦੇ, ਵਾਰ-ਵਾਰ ਦੇ, ਤੇਰੀ ਕੌਮ ਦੀ ਵਿਗੜੀ ਸੌਰ ਜਾਵੇ। ਨਹੀਂ ਤਾਂ ਇੱਥੇ ਬਿਨਾਂ ਮੰਗੇ ਹੀ ਮਾਫੀਆਂ ਦੇ ਦਿੰਦੇ ਆ ਸਰਸੇ ਵਾਲਿਆਂ ਨੂੰ। ਫਿਰ ਅਸੀਂ ਪੈਸੇ ਲਾ ਲਾ ਕੇ ਸੱਚਾ ਸਾਬਤ ਕਰਦੇ ਹਾਂ। ਆਹ ਹਾਲ ਹੈ ਸਾਡਾ ਵੀਰੋ। ਫਖਰੇ ਕੌਮ ਦਾ ਜਿਹੜਾ ਖਿਤਾਬ ਹੈ ਸਰਬੱਤ ਖਾਲਸੇ ਨੇ ਚੱਬੇ ਦੀ ਧਰਤੀ ਤੇ ਵਾਪਸ ਲੈ ਲਿਆ ਸੀ। ਹੁਣ ਇਹ ਆ ਕਿ ਉਹਨਾਂ ਦਾ ਜਥੇਦਾਰ, ਉਹ ਕਹਿੰਦੇ ਜੀ ਤੁਹਾਡੇ ਨੇ, ਤੁਸੀਂ ਲਿਆ ਸੀ, ਅਸੀਂ ਨਹੀਂ ਲਿਆ। ਇਹ ਉਹਨਾਂ ਦੇ ਗਲ 'ਚ ਸਾਫਾ ਪਾਉਣਾ ਹੈ ਆਪਾਂ।
ਇਹ ਸਾਫਾ ਪਾਉਣਾ ਉਹਨਾਂ ਦੇ ਗਲ ਵਿੱਚ ਕਿ ਇਹਨੂੰ ਵਾਪਸ ਲਓ। ਜਿਸ ਬੰਦੇ ਨੇ ਗੁਰਦੇਵ ਸਿੰਘ ਕਾਉਂਕੇ ਦੀ ਰਿਪੋਰਟ ਨੱਪ ਕੇ ਰੱਖੀ ਤੇ ਉਸ ਮਹਾਨ ਸ਼ਹੀਦ ਨੂੰ ਭੁਲਾਉਣ ਲਈ ਪੂਰੇ ਯਤਨ ਕੀਤੇ, ਅੱਜ ਤੱਕ ਉਹਨੂੰ ਭਗੌੜਾ ਰੱਖਿਆ ਹੋਇਆ ਕਾਗਜ਼ਾਂ ਵਿੱਚ, ਉਹਨਾਂ ਦੇ ਕੋਲੋਂ ਅੱਜ ਇਹਨਾਂ ਦੇ ਕੋਲੋਂ ਵਾਪਸ ਕਰਾਉਣਾ। ਅਸੀਂ ਤਾਂ ਵਾਪਸ ਲੈ ਚੁੱਕੇ ਹਾਂ ਸਰਬੱਤ ਖਾਲਸੇ ਵਿੱਚ, ਇਹਨਾਂ ਕੋਲੋਂ ਵਾਪਸ ਕਰਾਉਣਾ ਹੈ। ਕਿਵੇਂ ਨਹੀਂ ਵਾਪਸ ਲੈਂਦੇ? ਤੇ ਰਹੀ ਗੱਲ ਜਿਹੜੀ ਸਿੰਘ ਸਾਹਿਬ ਨੇ ਕਹੀ, ਮੈਂ ਸਮਾਪਤ ਕਰਾਂ ਕਿ ਕਾਲਕਾ ਸਾਹਿਬ ਮੋਢੇ ਕਰੋ ਚੌੜੇ ਤੇ ਤਗੜੇ ਹੋ ਕੇ ਦਿੱਲੀ ਕਮੇਟੀ ਵਾਲਾ ਕਰੋ ਪਾਸ ਤੇ ਜਾ ਕੇ ਭਗਵੰਤ ਮਾਨ ਦੇ ਦਰਵਾਜ਼ੇ ਅੱਗੇ ਵਿਛਾਓ ਦਰੀਆਂ ਕਿ ਐਫ ਆਈ ਆਰ ਦਰਜ ਕਰ, ਫਿਰ ਉੱਠਾਂਗੇ, ਨਹੀਂ ਤੇ ਇੱਥੇ ਬੈਠੇ ਆ। ਇੱਥੇ ਹੀ ਪੰਥ ਰੋਟੀ ਪਕਾਏਗਾ, ਇੱਥੇ ਹੀ ਖਾਏਗਾ, ਇੱਥੇ ਹੀ ਬੈਠੇਗਾ, ਇੱਥੇ ਹੀ ਉੱਠੇਗਾ। ਤੇ ਤੁਸੀਂ ਉਹ ਕਰਵਾ ਕੇ ਐਫ ਆਈ ਆਰ ਵੀ ਤੇ ਦੂਸਰਾ ਦੋਨੋਂ ਮਸਲੇ ਧਾਰਮਿਕ ਵੀ ਤੇ ਰਾਜਕ, ਇਹ ਰਾਜਨੀਤਿਕ, ਇਹ ਆਪਣੀ ਜ਼ਿੰਮੇਵਾਰੀ ਹੈ, ਆਪਾਂ ਇਹ ਨਿਭਾਉਣੀ ਹੈ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।